ਬਾਬਾ ਜੀ ਨੂੰ ਬੋਲਣ ਦਿਓ। ਬੋਲੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਪੰਮਾ ਸੁਮਨ ਜੀ ਦਾ ਧੰਨਵਾਦ ਕਰਦਾ ਕਿ ਬੜੇ ਚਾਅ ਤੇ ਸਜਾਅ ਦੇ ਨਾਲ ਸਾਨੂੰ ਅੱਜ ਘਰ ਘਰ ਖਬਰ ਪਹੁੰਚਾਉਣ ਵਾਸਤੇ ਸਾਡੇ ਕੋਲ ਆਏ ਆ। ਅਸੀਂ ਇਹਨਾਂ ਦਾ ਧੰਨਵਾਦੀ ਹਾਂ, ਧੰਨਵਾਦ ਕਰਦੇ ਹਾਂ। ਔਰ ਅੱਜ 29ਵੇਂ ਲੰਗਰ ਦੀ ਜਿਹੜੀ ਸੇਵਾ ਆ, ਆਪਾਂ 12 ਅਪ੍ਰੈਲ ਨੂੰ ਇੱਥੋਂ ਤੁਰਨਾ ਆ। ਅੱਜ ਬਾਲਣ ਦੀ ਟਰਾਲੀ ਲੈ ਕੇ ਜਾ ਰਹੇ ਹਾਂ ਔਰ ਉੱਥੇ ਸਾਰੀ ਦਿਹਾੜੀ ਲੱਗਣੀ ਸਫਾਈਆਂ ਕਰਨ ਨੂੰ, ਔਰ ਸਫਾਈਆਂ ਕਰਨ ਗੁਰੂ ਸਾਹਿਬ ਜੀ ਦੀਆਂ ਸਿੱਖ ਸੰਗਤਾਂ, ਨੌਜਵਾਨ ਸਭਾ ਜਾ ਰਹੀ ਆ। ਔਰ ਸਾਰੀਆਂ ਸੰਗਤਾਂ ਅੱਗੇ ਬੇਨਤੀ ਆ ਕਿ ਹੁੰਮ ਹੁਮਾ ਕੇ 12 ਅਪ੍ਰੈਲ ਨੂੰ ਮੁਹੱਲਾ 9 ਗਰੁੱਪ ਦੇ ਵਿੱਚੋਂ ਔਰ ਇੱਕ ਵਿਸ਼ਾਲ ਨਗਰ ਕੀਰਤਨ ਦੀ ਤੌਰ ਦੇ ਵਿੱਚ ਆਪਾਂ ਸ਼ਹਿਰ ਕ੍ਰਾਸ ਕਰੀਦਾ ਆ। ਔਰ ਸੰਗਤਾਂ ਅੱਗੇ ਬੇਨਤੀ ਆ ਕਿ 12 ਅਪ੍ਰੈਲ ਨੂੰ ਗੁਰਦੁਆਰਾ 9 ਗਰੁੱਪ ਮੁਹੱਲਾ ਵਿਖੇ ਪਹੁੰਚਣਾ ਆ ਔਰ ਆਪਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਮਹਾਰਾਜ ਜੀ ਦੇ 29ਵੇਂ ਲੰਗਰ ਦੀ ਸੇਵਾ ਲੈ ਕੇ ਜਾਣੀ ਆ ਅੱਜ ਔਰ ਸਫਾਈ ਦੀ ਸੇਵਾ ਕਰਨ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ।
ਗੁਰਦਾਸ ਮਹਾਰਾਜ ਕੀ ਜੈ। ਚੱਲੀਆਂ ਸੰਗਤਾਂ, ਚੱਲੀਆਂ ਸ਼੍ਰੀ ਖੁਰਾਲਗੜ੍ਹ ਸਾਹਿਬ। ਆਹ ਦੇਖੋ, ਟਰਾਲੀ ਭਰੀ ਹੋ ਪਈ ਐਨ ਬਾਲਣ ਦੀ। ਤੇ ਉੱਥੇ ਜਿਹੜਾ ਵਾ ਆਪਣਾ ਲੰਗਰ ਲੱਗਦਾ 4-5 ਦਿਨ ਦੇਸੀ ਘਿਓ ਦਾ। ਉੱਥੇ ਗਰਾਊਂਡ ਦੀ ਐਨ ਸਾਫ਼ ਸਫਾਈ ਕਰਨੀ ਆ ਜਾ ਕੇ ਮੁੰਡਿਆਂ ਨੇ। ਆ ਬਾਬਾ ਜੀ ਨਾਲ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਚੱਲ ਚੱਲ, ਉੱਪਰ ਚੱਲ। ਆ ਮੋਬਾਈਲ ਦੇਖੀਂ ਸਾਂਭ ਕੇ, ਮੋਬਾਈਲ ਫੋਨ ਸਾਂਭ ਲਈਂ। ਛੋਟੂ, ਸ਼ਾਮ ਨੂੰ ਆਣਾ ਹੋਣਾ, ਸ਼ਾਮ ਨੂੰ ਮੁੜਨਾ।
ਹਾਂਜੀ, ਸ਼ਾਮ ਨੂੰ ਮੁੜਨਾ ਜੀ।
<laughs>
ਸੰਗਤਾਂ ਜੀ, ਇਹਨਾਂ ਦੀ ਫੋਟੋ ਬਣਾ ਕੇ ਜੇ ਖੜੋ ਤੁਸੀਂ। ਦੇਖੋ ਇੱਧਰ, ਉੱਧਰ ਦੇਖੋ ਪੁੱਤ, ਇੱਧਰ ਦੇਖੋ ਉੱਪਰ। ਟੋਪੀ ਉੱਪਰ ਕਰ ਮਾੜੀ। ਹਾਂ, ਉੱਪਰ ਜਾ ਬੱਬਾ, ਇੱਥੇ ਰੱਖ। ਚਲੋ ਬੈਠੋ ਗੱਡੀ 'ਚ। ਇਹ ਕੀ ਆ?
ਕੀ ਕਹਿੰਦਾ ਸੀ ਗੱਡੀ ਨੂੰ?
ਮੈਂ ਨਹੀਂ ਖਾਣਾ ਪਰੌਂਠਾ। ਹੈਂ? ਤੁਸੀਂ ਕਰ ਯਾਰ ਉਹ ਟਾਇਰ।
ਰੈਮੀ ਚ
ਉਹ ਮੇਰੀ ਗੱਲ, ਇਹ ਨਹੀਂ ਸੀਰਾ।
ਜਾਣਾ, ਉੱਥੇ ਜਾਣਾ, ਜਾਣਾ, ਚੱਲੇ ਜਾਣਾ। ਵੀਰੇ ਨੇ ਜਾਣਾ ਹੀ ਆ, ਚੱਲੇ ਆ, ਟਰਾਲੀ ਆ ਲੈਣ ਦੇ।
ਚੱਲਦੀ।